ਦਸ਼ਮੇਸ਼ ਪਿਤਾ ਦੀ ਦੂਜੀ ਜੰਗ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਜੰਗਾਂ ਦੀ ਲੜੀਵਾਰ ਇਤਿਹਾਸਿਕ ਜਾਣਕਾਰੀ ਵਿੱਚ ਅੱਜ ਅਸੀਂ ਦਸ਼ਮੇਸ਼ ਪਿਤਾ ਵੱਲੋਂ ਲੜੀ ਗਈ ਦੂਸਰੀ ਜੰਗ ਦਾ ਵਡਮੁੱਲਾ ਇਤਿਹਾਸ ਸਾਂਝਾ ਕਰ ਰਹੇ ਹਾਂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਆਪਣੀ ਦੂਜੀ ਜੰਗ ਦਿਲਾਵਰ ਖਾਨ ਤੇ ਅਲਫ ਖਾਨ ਨਾਲ ਸਨ 1691 ਨੂੰ ਬਿਆਸ ਦਰਿਆ ਦੇ ਕੰਢੇ ਤੇ ਲੜੀ ਸੀ ਤੇ ਜਿੱਤੀ ਸੀ ਇਸ ਤੋਂ ਸਿੱਖ ਇਤਿਹਾਸ ਵਿੱਚ ਨਦੌਣ ਦੀ جنگ ਵਜੋਂ ਜਾਣਿਆ ਜਾਂਦਾ ਹੈ। ਕੁਝ ਸਮਾਂ ਪੋਂਟਾ ਸਾਹਿਬ ਰਹਿਣ ਤੋਂ ਬਾਅਦ ਤਾਨਗੁਰ ਗੋਬਿੰਦ ਸਿੰਘ ਮਹਾਰਾਜ ਫਿਰ ਅਨੰਦਪੁਰ ਸਾਹਿਬ ਆ ਗਏ। ਔਰੰਗਜ਼ੇਬ ਨੇ ਪਹਾੜੀ ਰਾਜਿਆਂ ਕੋਲੋਂ ਟੈਕਸ ਵਸੂਲ ਕਰਨ ਲਈ ਮੀਆਂ ਖਾਨ ਨੂੰ ਪੱਤਰ ਲਿਖਿਆ ਜਿਸ ਨੇ ਆਪਣੇ ਭਤੀਜੇ ਅਲਫ ਖਾਨ ਨੂੰ ਟੈਕਸ ਵਸੂਲਣ ਲਈ ਭੇਜ ਦਿੱਤਾ। ਪਹਾੜੀ ਰਾਜੇ ਭੀਮਚੰਦਰ ਨੇ ਗੁਰੂ ਸਾਹਿਬ ਤੋਂ ਮਾਫੀ ਮੰਗਦਿਆਂ ਇਸ ਆਫਤ ਤੋਂ ਬਚਾਉਣ ਦੀ ਬੇਨਤੀ ਕੀਤੀ। ਗੁਲੇਰ ਜਸਵਾ ਜਸ ਰੋਟੇ ਡਡਵਾਲ ਅਤੇ ਪੰਗਵਾਲਾ ਦੇ ਪਹਾੜੀ ਰਾਜਿਆਂ ਨੇ ਵੀ ਗੁਰੂ ਜੀ ਦੀ ਅਗਵਾਈ ਹੇਠ ਤੁਰਨਾ ਮੰਨ ਲਿਆ ਪਰ ਕਾਂਗੜੇ ਦੇ ਰਾਜਾ ਕਿਰਪਾਲ ਨੇ ਟੈਕਸ ਭਰ ਦਿੱਤਾ ਰਾਜਾ ਦਿਆਲ ਵਿਜੜੀ ਆਵੀ ਉਸ ਤੇ ਨਾਲ ਹੋ ਗਿਆ ਗੁਰੂ ਸਾਹਿਬ ਨੇ ਰਾਜਿਆਂ ਨੂੰ ਕਿਹਾ ਤੁਸੀਂ ਏਕਾ ਤੋੜ ਕੇ ਚੰਗਾ ਨਹੀਂ ਕੀਤਾ ਜ਼ਾਲਮਾਂ ਨਾਲ ਰਲ ਕੇ ਭਰਾਵਾਂ ਨੂੰ ਮਾਰਨ ਲਈ ਕੋਹਾੜੀ ਦਾ ਦਸਤਾ ਬਣੇ ਹੋ ਸੋ ਹੁਣ ਉਪਦੇਸ਼ ਨਾਲ ਨਹੀਂ ਸ਼ਸਤਰ ਨਾਲ ਹੀ ਸਿੱਧੇ ਹੋਵੋਗੇ ਅਲਫ ਖਾਨ ਨੇ ਪਹਿਲਾ ਬਿਆਸ ਦੇ ਕਿਨਾਰੇ ਲੱਕੜ ਦਾ ਕਿਲਾ ਉਸਾਰਿਆ ਤਾਂ ਜੋ ਉਥੋਂ ਹਮਲੇ ਕੀਤੇ ਜਾ ਸਕਣ ਭੀਮ ਚੰਦ ਤੇ ਉਸਦੇ ਸਾਥੀ ਪਹਾੜੀ ਰਾਜਿਆਂ ਨੇ ਮੁਗਲ ਫੌਜਾਂ ਨੂੰ ਅੱਗੇ ਵਧਣ ਤੋਂ ਰੋਕਣਾ ਚਾਹਿਆ ਪਰ ਅਲਫ ਖਾਨ ਦਾ ਪਲੜਾ ਭਾਰੀ ਹੋਇਆ ਦੀਵਾਨ ਨੇਕ ਚੰਦ ਭਾਈ ਮਨੀ ਰਾਮ ਭਾਈ ਬਚਿੱਤਰ ਰਾਏ ਭਾਈ ਆਲਮ ਚੰਦ ਭਾਵੇਂ ਖੂਬ ਟਾਕਰਾ ਦੇ ਰਹੇ ਸਨ ਪਰ ਫਿਰ ਵੀ ਮਹਾਰਾਜ ਨੇ ਆਪ ਮੈਦਾਨ ਵਿੱਚ ਉਤਰਨਾ ਠੀਕ ਸਮਝਿਆ ਗੁਰੂ ਸਾਹਿਬ ਨੇ ਬੰਦੂਕ ਦਾ ਮੂੰਹ ਮੋੜ ਕੇ ਰਾਜਾ ਦਿਆਲ ਬਿਜੜੀਏ ਦਾ ਐਸਾ ਨਿਸ਼ਾਨਾ ਲਾਇਆ ਕਿ ਉਹ ਉੱਥੇ ਹੀ ਢੇਰੀ ਹੋ ਗਿਆ ਪਰ ਅਲਫ ਖਾਨ ਫਿਰ ਵੀ ਅੱਗੇ ਵੱਧਦਾ ਆਇਆ ਗੁਰੂ ਜੀ ਦੇ ਇੱਕੋ ਤੀਰ ਦੇ ਨਾਲ ਅਲਫ ਖਾਨ ਉੱਥੇ ਹੀ ਢੇਰੀ ਹੋ ਗਿਆ ਮੁਗਲ ਸੈਨਾ ਵਿੱਚ ਭਾਜੜ ਮਚ ਗਈ ਅਤੇ ਉਹਨਾਂ ਦਰਿਆਾਂ ਵਿੱਚ ਛਾਲਾ ਮਾਰ ਕੇ ਆਪਣੀ ਜਾਨ ਬਚਾਈ ਭਜਿਓ ਅਲਫ ਖਾਨ ਨਾ ਖਾਨਾ ਸੰਭਾਰਿਓ ਭਜੇ ਔਰ ਵੀਰੰ ਨਾ ਧੀਰੰ ਵਿਚਾਰਿਓ ਜੰਗ ਫਤਿਹ ਕਰਨ ਦੇ ਬਾਅਦ ਗੁਰੂ ਜੀ ਕਰੀਬ 7 ਦਿਨ ਉੱਥੇ ਹੀ ਟਿਕੇ ਰਹੇ ਵਾਪਸ ਆਉਂਦਿਆਂ ਗੁਰੂ ਜੀ ਨੇ ਅਲਸੂਨ ਪਿੰਡ ਦੇ ਉਹਨਾਂ ਲੋਕੀਆਂ ਨੂੰ ਸਜ਼ਾਵਾ ਦਿੱਤੀਆਂ ਜਿਨ੍ਹਾਂ ਨੇ ਖਾਲਸਾ ਫੌਜਾਂ ਨੂੰ ਮਸ਼ਕਰੀਆਂ ਕੀਤੀਆਂ ਸਨ ਨਦੌਣ ਦੀ ਜੰਗ ਨੇ ਪਹਾੜੀ ਰਾਜਿਆਂ ਨੂੰ ਸਮਝਾ ਦਿੱਤਾ ਕਿ ਜੇ ਉਹ ਇਕੱਠੇ ਹੋ ਕੇ ਰਹਿਣਗੇ ਤਾਂ ਕੋਈ ਉਹਨਾਂ ਦੇ ਵੱਲ ਅੱਖ ਚੁੱਕ ਕੇ ਵੀ ਨਹੀਂ ਦੇਖ ਸਕਦਾ ਸੰਗਤ ਜੀ ਅਸੀਂ ਇਹ ਸਾਰੀ ਜਾਣਕਾਰੀ ਪ੍ਰਿੰਸੀਪਲ ਸਦबीर ਸਿੰਘ ਦੀ ਪੁਸਤਕ ਜੰਗਾ ਗੁਰੂ ਪਾਤਸ਼ਾਹ ਦੀਆਂ ਦੇ ਆਧਾਰ ਉੱਤੇ ਸਾਂਝੀ ਕੀਤੀ